ਗੁਰਾਇਆ ਦੇ ਬੋਪਾਰਾਏ ਦੇ ਵਿੱਚ ਇੱਕ ਬੜਾ ਹੀ ਭਿਆਨਕ ਹਾਦਸਾ ਵਾਪਰਿਆ ਹੈ। ਤੁਹਾਨੂੰ ਦੱਸ ਦਈਏ ਕਿ ਦੋ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ, ਜਿਨ੍ਹਾਂ ਦੀ ਉਮਰ ਮਹਿਜ਼ ਵੀਹ ਤੋਂ ਬਾਈ ਸਾਲ ਦੱਸੀ ਜਾ ਰਹੀ ਹੈ ਇੱਕ ਨੌਜਵਾਨ ਦੀ ਔਰ ਦੂਜੇ ਦੀ ਮਹਿਜ਼ ਪੰਦਰਾਂ ਤੋਂ ਸੋਲਾਂ ਸਾਲ ਉਮਰ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਅਣਪਛਾਤੇ ਵਾਹਨ ਦੇ ਵੱਲੋਂ ਟੱਕਰ ਮਾਰੀ ਗਈ ਹੈ। ਟੱਕਰ ਇੰਨੀ ਕੁ ਜ਼ਿਆਦਾ ਭਿਆਨਕ ਸੀ ਕਿ ਦੋਨਾਂ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਸਵੀਰਾਂ ਤੋਂ ਤੁਸੀਂ ਦੇਖ ਪਾ ਰਹੇ ਹੋ, ਨਹਿਰ ਦੇ ਉੱਪਰ ਹੀ ਅਹ, ਕਿਸੇ ਅਣਪਛਾਤੇ ਵਾਹਨ ਦੇ ਵੱਲੋਂ ਟੱਕਰ ਮਾਰੀ ਗਈ ਹੈ, ਜੋ ਲੋਕਾਂ ਦਾ ਕਹਿਣਾ ਹੈ ਕਿ ਅਣਪਛਾਤਾ ਵਾਹਨ ਟੱਕਰ ਮਾਰ ਕੇ ਤੇ ਫਰਾਰ ਹੋ ਗਿਆ। ਤੁਹਾਨੂੰ ਦੱਸ ਦੇ ਕਿ ਦੋਨੋਂ ਇੱਕੇ ਹੀ ਪਿੰਡ ਦੇ ਇਹ ਨੌਜਵਾਨ ਰਹਿਣ ਵਾਲੇ ਦੱਸੇ ਜਾ ਰਹੇ ਨੇ। ਇੱਕ ਛੇਆਂ ਭੈਣਾਂ ਦਾ ਇਕਲੌਤਾ ਭਰਾ ਦੱਸਿਆ ਜਾ ਰਿਹਾ ਹੈ ਤੇ ਇੱਕ ਨੌਜਵਾਨ ਜਿਹੜਾ ਆ ਉਹ ਦੋ ਭੈਣਾਂ ਦਾ ਇਕਲੌਤਾ ਭਰਾ ਦੱਸਿਆ ਜਾ ਰਿਹਾ ਹੈ। ਤਾਂ ਦੋਨਾਂ ਹੀ ਘਰਾਂ ਦੇ ਚਿਰਾਗ ਬੁਝ ਚੁੱਕੇ ਨੇ। ਘਰ ਦੇ ਵਿੱਚ ਸੋਗ ਦੀ ਲਹਿਰ ਹੈ, ਘਰ ਦੇ ਵਿੱਚ ਮਾਤਮ ਛਾਏ ਹੋਏ ਨੇ, ਕਿਉਂਕਿ ਦੋ ਭਰਾ ਦੋਨੋਂ ਇਸ ਦੁਨੀਆ ਤੋਂ ਚਲੇ ਗਏ ਨੇ। ਇੱਕ ਦੀ ਉਮਰ ਵੀਹ ਤੋਂ ਬਾਈ ਸਾਲ ਦੱਸੀ ਜਾ ਰਹੀ ਹੈ, ਜਿਸ ਦਾ ਨਾਮ ਸਿਮਰਜੀਤ ਹੈ ਔਰ ਤੁਹਾਨੂੰ ਦੱਸ ਦਈਏ ਕਿ ਸਿਮਰਜੀਤ ਜਿਹੜਾ ਆ ਉਹ ਰਾਜ ਮਿਸਤਰੀ ਦਾ ਕੰਮ ਕਰਦਾ ਹੈ ਔਰ ਇਸ ਦੇ ਨਾਲ ਹੀ ਇਸ ਦੇ ਹੀ ਪਿੰਡ ਦਾ ਇੱਕ ਨੌਜਵਾਨ ਜਿਹੜਾ ਸੀਗਾ ਉਹ ਅ, ਬਾਈਕ ਤੇ ਮਗਰ ਬੈਠਾ ਹੋਇਆ ਸੀ, ਅ, ਜਿਸ ਦੀ ਪੰਦਰਾਂ ਤੋਂ ਸੋਲਾਂ ਸਾਲ ਦੀ ਉਮਰ ਦੱਸੀ ਜਾ ਰਹੀ ਹੈ ਔਰ ਤੁਹਾਨੂੰ ਦੱਸ ਦਈਏ ਕਿ ਉਹਦੇ ਵੱਲੋਂ ਦਸਵੀਂ ਜਮਾਤ ਅ, ਜਿਹੜੀ ਉਹ ਕੀਤੀ ਗਈ ਸੀ, ਯਾਨੀ ਕਿ ਦਸਵੀਂ ਦਾ ਵਿਦਿਆਰਥੀ ਸੀਗਾ ਔਰ ਅ, ਜਿਸ ਦਾ ਨਾਮ ਲਾਲੀ ਹੈ ਔਰ ਇਹ ਦੋਨੋਂ ਜਾਣੇ ਬਾਈਕ ਤੇ ਸਵਾਰ ਹੋ ਕੇ ਪਿੰਡ ਨੂੰ ਜਾ ਰਹੇ ਸੀਗੇ ਔਰ ਨਹਿਰ ਦੇ ਉੱਪਰ ਇੱਕ ਅਣਪਛਾਤੇ ਵਾਹਨ ਨੇ ਟੱਕਰ ਮਾਰ ਦਿੱਤੀ ਹੈ ਔਰ ਟੱਕਰ ਦੇ ਵਿੱਚ ਇਹਨਾਂ ਦੋਨਾਂ ਦੀ ਮੌਤ ਹੋ ਚੁੱਕੀ ਹੈ ਔਰ ਨਹਿਰ ਦੇ ਕੰਢੇ ਤੇ ਇਹਨਾਂ ਦੀਆਂ ਲਾਸ਼ਾਂ ਜਿਹੜੀਆਂ ਉਹ ਪਈਆਂ ਹੋਈਆਂ ਸੀਗੀਆਂ। ਜਦੋਂ ਪਤਾ ਲੱਗਾ ਤਾਂ ਪੂਰੇ ਇਲਾਕੇ ਦੇ ਵਿੱਚ ਸਨਸਨੀ ਵੀ ਫੈਲ ਗਈ ਹੈ ਔਰ ਘਰ ਦੇ ਵਿੱਚ ਸੋਗ ਦੀ ਲਹਿਰ ਹੈ, ਕਿਉਂਕਿ ਦੋ ਅ, ਭਰਾ ਔਰ ਦੋਨੋਂ ਇਸ ਦੁਨੀਆ ਤੋਂ ਚਲੇ ਗਏ ਨੇ। ਇੱਕ ਛੇਆਂ ਭੈਣਾਂ ਦਾ ਇਕਲੌਤਾ ਭਰਾ ਸੀ ਔਰ ਇੱਕ ਦੋ ਭੈਣਾਂ ਦਾ ਇਕਲੌਤਾ ਭਰਾ ਸੀ ਔਰ ਉਮਰ ਦੀ ਅਸੀਂ ਗੱਲ ਕਰੀ ਤਾਂ ਉਮਰ ਵੀ ਕੋਈ ਜ਼ਿਆਦਾ ਨਹੀਂ ਹੈ, ਵੀਹ ਤੋਂ ਬਾਈ ਬਾਈ ਸਾਲ ਅ, ਇੱਕ ਨੌਜਵਾਨ ਦੀ ਉਮਰ ਹੈ ਔਰ ਦੂਜੇ ਦੀ ਪੰਦਰਾਂ ਤੋਂ ਸੋਲਾਂ ਸਾਲ ਦੀ ਉਮਰ ਦੱਸੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ, ਹਾਦਸਾ ਬਹੁਤ ਹੀ ਦਰਦਨਾਕ ਜਿਹੜਾ ਆ ਉਹ ਨਹਿਰ ਦੀ ਪੁਲੀ ਤੇ ਵਾਪਰਿਆ। ਇੱਕ ਅਣਪਛਾਤੇ ਵਾਹਨ ਦੇ ਵੱਲੋਂ ਟੱਕਰ ਮਾਰ ਕੇ ਤੇ ਉੱਥੋਂ ਫਰਾਰ ਹੋ ਗਏ ਔਰ ਇਹਨਾਂ ਦੋਨਾਂ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ।
ਇਹ ਮੁੰਡੇ ਮੋਟਰਸਾਈਕਲ ਤੇ ਸੀਗੇ, ਹੋਂਡਾ ਮੋਟਰਸਾਈਕਲ ਸੀ ਇਹਨਾਂ ਦੇ ਕੋਲ। ਇਹ ਹੁਣ ਸਾਨੂੰ ਇਹ ਨਹੀਂ ਪਤਾ ਇਹ ਗੁਰਾਇਆਂ ਵੱਲੋਂ ਆ ਰਿਹਾ ਸੀ, ਬੁੱਪਰਾਂ ਵੱਲੋਂ ਆ ਰਿਹਾ ਸੀ ਜਾਂ ਢੇਸੀਆਂ ਤੋਂ ਜਾ ਰਿਹਾ ਸੀ ਉਧਰ ਨੂੰ। ਹੁਣ ਮਤਲਬ ਦੇਖਣ ਵਾਲੀ ਗੱਲ ਤਾਂ ਇਹ ਆ ਕਿ ਮਤਲਬ ਮੋਟਰਸਾਈਕਲ ਨੂੰ ਕੋਈ ਬੜਾ ਨੁਕਸਾਨ ਨਹੀਂ ਹੋਇਆ ਹੈਗਾ। ਮੁੰਡਿਆਂ ਦੇ ਦੋਨਾਂ ਮੁੰਡਿਆਂ ਦੇ ਸਿਰ ਦੇ ਵਿੱਚ ਮਤਲਬ ਜ਼ਿਆਦਾ ਇੰਜਰੀ ਆ ਤੇ ਮੌਕੇ ਦੇ ਉੱਪਰ ਮਤਲਬ ਜਦੋਂ ਤੱਕ ਅਸੀਂ ਆਏ ਸੀਗੇ ਤੇ ਮੁੰਡਿਆਂ ਦੀ ਮੌਕੇ ਤੇ ਮੌਤ ਹੋ ਗਈ ਸੀ ਤੇ ਕਾਫੀ ਖੂਨ ਵਗੈਰਾ ਸਿਰ ਚੋਂ ਨਿਕਲਿਆ ਤੇ ਹੁਣ ਬੋਡੀਆਂ ਸਿਵਲ ਹਸਪੀਟਲ ਫਿਲੌਰ ਭੇਜ ਦਿੱਤੀਆਂ ਆ। ਬਾਕੀ ਹੁਣ ਦੇਖਦੇ ਆ ਸਵੇਰ ਨੂੰ ਕੀ ਹੈਪਨ ਹੋਇਆ ਇਹ ਵਾਲਾ, ਕੀ ਕਿਹਦੇ ਕਿਹਦੇ ਨਾਲ ਘਟਨਾ ਹੋਈ ਆ, ਦੁਰਘਟਨਾ ਹੋਈ ਆ, ਕਿਉਂਕਿ ਸਾਡੇ ਦੇਖਣ ਦੇ ਵਿੱਚ ਤਾਂ ਇਹ ਆ ਕਿ ਮੋਟਰਸਾਈਕਲ ਦਾ ਕੋਈ ਨੁਕਸਾਨ ਨਹੀਂ ਹੋਇਆ ਇੰਨਾ। ਮਤਲਬ ਜਾਂ ਤਾਂ ਸਿਰ ਦੇ ਉੱਪਰ ਦੀ ਉਹਨਾਂ ਦੇ ਕੋਈ ਟਾਇਰ ਲੰਘ ਗਿਆ ਆ ਜਾਂ ਕੋਈ ਮਤਲਬ ਕੋਈ ਭਾਰੀ ਚੀਜ਼ ਜਿਹੜੀ ਹੈਗੀ ਆ ਉਹਨੇ ਉਹਨਾਂ ਨੂੰ ਮਤਲਬ ਇੰਜਰੀ ਦਿੱਤੀ ਜ਼ਿਆਦਾ।
ਕਿੰਨੇ ਕੁ ਵਜੇ ਦੀ ਵਾਰਦਾਤ ਹੈ ਜੀ?
ਬੱਚੇ ਅਹ ਮੁੰਡਾ ਇੱਕ ਪੜ੍ਹਦਾ, ਇੱਕ ਰਾਜ ਮਿਸਤਰੀ ਆ। ਔਰ ਗੱਲ ਇਹ ਆ ਕਿ ਮੰਨ ਲਓ ਦੋਨੇ ਮੁੰਡੇ ਯੰਗ ਆ ਔਰ ਇੱਕ ਮੁੰਡੇ ਦੀਆਂ ਦੋ ਭੈਣਾਂ ਆ, ਉਹ ਵੀ ਵਿਆਹੁਣ ਵਾਲੀਆਂ ਆ। ਇੱਕ ਮੁੰਡੇ ਦੀਆਂ ਛੇਆਂ ਭੈਣਾਂ ਦਾ ਛੋਟਾ ਭਰਾ ਆ। ਮਸੀਂ ਮਾਪਿਆਂ ਨੇ ਉਹਨੂੰ ਸੁੱਖਾਂ ਮੰਗ ਕੇ ਲਿਆ ਸੀਗਾ ਤੇ ਬਹੁਤ ਮਾੜਾ ਹਾਲ ਆ ਮਾਪਿਆਂ ਦਾ, ਸਾਂਭ ਨਹੀਂ ਹੁੰਦੇ ਹੈਗੇ। ਬ- ਬਹੁਤ ਮਾੜਾ ਹੋਇਆ ਜੀ। ਹੁਣ ਮਤਲਬ ਕਹਿ ਨਹੀਂ ਸਕਦੇ ਕੁਛ ਵੀ, ਇੰਨਾ ਧੱਕਾ ਲੱਗਾ।
ਭਾਜੀ, ਕੀ ਨਾਮ ਹੈ ਜਿਹੜੇ ਮ੍ਰਿਤਕਾਂ ਦਾ ਨਾਮ ਕੀ ਹੈ ਜੀ?
ਇਹ ਇੱਕ ਸਿਮਰਜੀਤ ਦਾ ਮੁੰਡੇ ਦਾ ਨਾਲ ਇੱਕ ਦਾ ਤੇ ਦੂਸਰੇ ਨੂੰ ਸ਼ਾਇਦ ਅ, ਕੱਚਾ ਨਾਂ ਬੱਬਾ ਕਹਿੰਦੇ ਆ।
ਇਹਦੇ ਵਿੱਚ ਤਕਰੀਬਨ ਅੱਠ ਕੁ ਵਜੇ ਦੇ ਕਰੀਬ ਇੱਕ ਐਕਸੀਡੈਂਟ ਹੋਇਆ। ਦੋ ਨੌਜਵਾਨ ਯੰਗ ਮੁੰਡੇ ਜਿਹੜੇ ਆ, ਉਹ ਗੁਰਾਇਆਂ ਦੀ ਸਾਈਡ ਨੂੰ ਜਾ ਰਹੇ ਸੀਗੇ ਸੰਘ ਢੇਸੀਆਂ ਵੱਲੋਂ। ਜਿਹੜੀ ਪੁਲੀ ਆ ਅੱਗੇ ਪੰਪ ਆਉਂਦਾ, ਉਹਦੇ ਸੈਂਟਰ ਦੇ ਵਿੱਚ ਜਿਹੜਾ ਇਹਨਾਂ ਦਾ ਐਕਸੀਡੈਂਟ ਹੋਇਆ।
ਉਂਗਲ ਆਉਂਦੀ ਵਿੱਚ, ਉਂਗਲ ਆਉਂਦੀ ਉਂਗਲ ਆਉਂਦੀ ਹੈ।
ਦੋਵਾਂ ਦੀ ਐਟ the spot ਜਿਹੜੀ ਡੈਥ ਹੋ ਗਈ ਆ। ਦੋਵੇਂ ਮੋਟਰਸਾਈਕਲ ਦੇ ਸੀਗੇ ਔਰ ਵਹੀਕਲ ਬਾਰੇ ਅਜੇ ਤੱਕ ਪਤਾ ਨਹੀਂ ਲੱਗ ਸਕਿਆ ਵੀ ਕਿਹੜਾ ਵਹੀਕਲ ਮਾਰ ਗਿਆ। ਉਹ ਸਵੇਰੇ ਡੂੰਘਾਈ ਨਾਲ ਪੜਤਾਲ ਕਰਾਂਗੇ, ਕੈਮਰੇ ਚੈੱਕ ਕਰਾਂਗੇ, ਜਿਹੜੇ ਵਹੀਕਲ ਨਾਲ ਐਕਸੀਡੈਂਟ ਹੋਇਆ ਉੱਤੇ ਸਖਤ ਕਾਰਵਾਈ ਕੀਤੀ ਜਾਊ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀਗੇ ਜਿਹੜਾ ਦੀ ਡੈਥ ਹੋਈ ਹੈ?
ਇਹ ਹੁਣ ਇੱਥੇ ਮੌਕੇ ਤੇ ਪਤਾ ਲੱਗਿਆ ਕਿ ਪਿੰਡ ਘੁੜਕੇ ਦੇ ਰਹਿਣ ਵਾਲੇ ਨੇ ਦੋਵੇਂ ਨੌਜਵਾਨ ਜਿਹੜੇ।
ਮ੍ਰਿਤਕਾਂ ਦਾ ਨਾਂ ਦਾ ਕੁਝ ਜਾਂਚ ਹੋਈ ਹੈ, ਉਹਨਾਂ ਦੇ ਕੀ ਨਾਮ ਹੈ?
ਇਹ ਕਰਦੇ ਵੈਰੀਫਾਈ ਕਰਦੇ ਹਾਂ, ਹਲੇ ਨਾਮਾਂ ਬਾਰੇ ਨਹੀਂ ਮੈਨੂੰ ਜਾਣਕਾਰੀ ਪੂਰੀ ਮਿਲੀ। ਵੈਰੀਫਾਈ ਕਰਦੇ ਹਾਂ, ਪਰਿਵਾਰਕ ਮੈਂਬਰ ਆ ਰਹੇ ਨੇ, ਕਰਦੇ ਵੈਰੀਫਾਈ।
ਡੈਡ ਬੋਡੀ ਭਾਜੀ ਕਿੱਥੇ ਭੇਜਤੀ?
ਡੈੱਡ ਬੋਡੀ ਅਸੀਂ ਭੇਜਤੀ ਸਿਵਲ ਹਸਪੀਟਲ ਫਿਲੌਰ ਭੇਜਤੀਆਂ ਨੇ, ਹਿਫਾਜ਼ਤ ਦੇ ਨਾਲ ਉੱਥੇ ਭੇਜਤੀਆਂ ਨੇ ਜੀ।
ਰੈਫਰ ਕਿੱਥੇ ਗਏ? ਠੀਕ ਹੈ ਸਰ।